ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਅੱਜ ਮੈਂ ਇੱਥੇ ਗੁਰੂ ਅਮਰਦਾਸ ਸਾਹਿਬ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਸਮਾਧ ਭਾਈ ਦੇ ਵਿੱਚ ਹੈ, ਉੱਥੇ ਗੁਰਮਤਿ ਪ੍ਰਚਾਰ ਦੀ ਸੇਵਾ ਨਿਭਾਉਣ ਦੇ ਲਈ ਆਇਆ ਸੀ, ਵਿਦਿਆਰਥੀਆਂ ਨੂੰ ਇਹ ਦੱਸਣ ਵਾਸਤੇ ਕਿ ਕਿੰਨਾ ਜ਼ਰੂਰੀ ਹੈ ਦੁਨਿਆਵੀ ਵਿੱਦਿਆ ਦੇ ਨਾਲ ਗੁਰਮਤਿ ਦੇ ਨਾਲ ਜੁੜਨਾ। ਤੇ ਮੈਨੂੰ ਇੱਕ ਇੱਥੇ ਖੁਸ਼ਖਬਰੀ ਮਿਲੀ ਤੇ ਮੈਂ ਚਾਹਿਆ ਕਿ ਆਪਾਂ ਇਹ ਜ਼ਰੂਰ ਸਾਰਿਆਂ ਨਾਲ ਸਾਂਝੀ ਕਰੀਏ। ਮੇਰੇ ਨਾਲ ਨੌਜਵਾਨ ਵੀਰ ਨੇ, ਬਹੁਤ ਸੋਹਣੀ ਇਹ ਦਸਤਾਰ ਸਜਾਉਂਦੇ ਨੇ ਇੱਕ ਵੱਖਰੇ ਸਟਾਈਲ ਦੀ, ਵੱਖਰੇ ਤਰੀਕੇ ਦੇ ਨਾਲ, ਔਰ ਬਠਿੰਡੇ ਡਿਸਟ੍ਰਿਕਟ ਦੇ ਵਿੱਚੋਂ ਇਹ ਦੋ ਵਾਰੀ ਸੈਕੰਡ ਤੇ ਇੱਕ ਵਾਰੀ ਫਸਟ ਵੀ ਆ ਚੁੱਕੇ ਨੇ। ਦਸਤਾਰ ਜਿਹੜੀ ਇਹਨਾਂ ਦੀ ਬਹੁਤ ਖੂਬ ਇਹ ਸਜਾਉਂਦੇ ਨੇ। ਹੁਣ ਇਹ ਜਿਹੜੇ ਇੰਨੀ ਸੋਹਣੀ ਦਸਤਾਰ ਸਜਾਉਣ ਵਾਲੇ ਨੇ, ਇਹ ਵੀਰ ਦਾ ਨਾਂ ਹੈਗਾ ਬਸ਼ੀਰ ਅਹਿਮਦ। ਉਹਦੇ ਨਾਂ ਤੋਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਕਿ ਮੁਸਲਿਮ ਪਰਿਵਾਰ ਦੇ ਵਿੱਚ ਜਨਮ ਲੈ ਕੇ ਗੁਰੂ ਦੀਆਂ ਬਖਸ਼ਿਸ਼ਾਂ ਦੇ ਉੱਪਰ ਇੰਨਾ ਮਾਣ ਕਰਨਾ ਔਰ ਸਤਿਗੁਰੂ ਵੱਲੋਂ ਬਖਸ਼ੇ ਹੋਏ ਇਸ ਤਾਜ ਨੂੰ ਸੰਭਾਲਣਾ, ਸ਼ਿੰਗਾਰਨਾ, ਔਰ ਅੱਜ ਇਹ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਨੇ। ਮੈਂ ਇਸ ਮੇਰੇ ਛੋਟੇ ਵੀਰ ਨੂੰ ਕਹੂੰਗਾ ਕਿ ਉਹ ਆਪਣੇ ਦਿਲ ਦੀਆਂ ਭਾਵਨਾਵਾਂ 1-2 ਮਿੰਟ ਵਿੱਚ ਜ਼ਰੂਰ ਸਾਰਿਆਂ ਨਾਲ ਜਿਹੜੇ ਸਾਂਝੀਆਂ ਕਰਨ ਜੀ।
ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਸਭ ਨੂੰ ਇਹੀ ਦੱਸਣਾ ਚਾਹੁੰਦਾ ਕਿ ਆਪਣੀ ਜੋ ਧਰਮ ਹੈ ਉਹਨੂੰ ਸੰਭਾਲ ਕੇ ਰੱਖੋ।
ਥੋੜਾ ਉੱਚੀ ਬੋਲੋ ਨਾ।
ਆਪਾਂ ਨੂੰ ਜੋ ਗੁਰੂਆਂ ਨੇ ਬਖਸ਼ਿਸ਼ ਦਿੱਤੀ ਹੈ ਦਸਤਾਰ ਦੀ, ਇਸ ਨੂੰ ਸੰਭਾਲ ਕੇ ਰੱਖੋ, ਠੀਕ ਹੈ। ਅਤੇ ਮੈਂ ਮੁਸਲਮਾਨ ਧਰਮ ਤੋਂ ਸੰਬੰਧ ਰੱਖਦਾ, ਪਰ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਦਸਤਾਰ ਸਜਾਉਣ ਦਾ। ਅਤੇ ਬਹੁਤ ਹੀ ਪਹਿਲਾਂ ਤਾਂ ਮੈਂ ਸਿਰਫ ਇਹ ਇੱਕ ਸਾਡੇ ਸਰ ਵੱਲੋਂ ਕੀਤੀ ਕੰਪਲਸਰੀ ਵਜੋਂ ਬੰਨ੍ਹਦਾ ਸੀਗਾ, ਪਰ ਹੁਣ ਮੈਨੂੰ ਇਹ ਬੰਨ੍ਹ ਕੇ ਮਾਣ ਜਿਹਾ ਮਹਿਸੂਸ ਹੋਣ ਲੱਗ ਪਿਆ, ਕਿਉਂਕਿ ਲੋਕ ਜਿੱਥੇ ਵੀ ਮੈਨੂੰ ਵੇਖਦੇ ਆ ਤਾਂ ਸਰਦਾਰ ਜੀ ਕਹਿ ਕੇ ਜਾਂ ਪੂਰੀ ਰਿਸਪੈਕਟ ਨਾਲ ਬੁਲਾਉਂਦੇ ਆ, ਸੋ ਬਹੁਤ ਮਾਣ ਮਹਿਸੂਸ ਹੁੰਦਾ। ਸੋ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੂੰਗਾ ਜਿਹੜੇ ਵੀਰ ਦਸਤਾਰ ਨਹੀਂ ਸਜਾਉਂਦੇ ਜਾਂ ਜਿਹੜੇ ਕੇਸ ਕਤਲ ਕਰਵਾ ਦਿੰਦੇ ਆ, ਸੋ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਦਸਤਾਰ ਸਜਾਉਣ, ਕੇਸਾਧਾਰੀ ਬਣਨ ਅਤੇ ਆਪਣੇ ਸਿੱਖ ਧਰਮ ਦਾ ਨਾਮ ਰੌਸ਼ਨ ਕਰਨ ਅਤੇ ਸਿੱਖੀ ਨਾਲ ਸੰਬੰਧਿਤ ਹਰ ਚੀਜ਼ ਨੂੰ ਗ੍ਰਹਿਣ ਕਰਨ। ਸੋ ਮੈਂ ਸਾਰੇ ਵੀਰਾਂ ਨੂੰ ਕਹੂੰਗਾ ਕਿ ਦਸਤਾਰ ਸਜਾਓ ਅਤੇ ਗੁਰੂ ਦੇ ਪਿਆਰ ਨਾਲ ਜੁੜੇ ਰਹੋ।
ਸੋ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ ਜਿਹੜੇ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਨੌਜਵਾਨ ਭਰਾ ਨੇ, ਕਿ ਦੇਖੋ ਦੂਜੀ ਕਮਿਊਨਿਟੀ ਦੇ ਵਿੱਚ ਜਦੋਂ ਕੋਈ ਜਨਮ ਲੈਂਦਾ ਤਾਂ ਬਹੁਤ ਔਖਾ ਹੁੰਦਾ ਉਹਨੂੰ ਵੀ ਉਹ ਆਪਣੀ ਸੱਭਿਅਤਾ ਨੂੰ ਛੱਡ ਕੇ ਕਿਸੇ ਹੋਰ ਸੱਭਿਅਤਾ ਨੂੰ ਅਪਣਾਉਣਾ। ਮੈਂ ਇਹ ਨਹੀਂ ਕਹਿ ਰਿਹਾ ਕਿ ਜ਼ਬਰਦਸਤੀ ਅਸੀਂ ਇਸ ਤਰ੍ਹਾਂ ਕਿਸੇ ਨਾਲ ਕਰਨਾ ਹੈ। ਕਈ ਲੋਕ ਸਾਡੀ ਸੱਭਿਅਤਾ ਛੱਡ ਕੇ ਹੋਰ ਅਪਣਾ ਰਹੇ ਨੇ। ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਪਰ ਜਿਹੜੇ ਇਸ ਤਰ੍ਹਾਂ ਸਾਡੇ ਨੌਜਵਾਨ ਭਰਾ ਸਿੱਖੀ ਨਾਲ ਮੁਹੱਬਤ, ਸਿੱਖਾਂ ਦੀਆਂ ਨਿਸ਼ਾਨੀਆਂ ਨਾਲ ਮੁਹੱਬਤ ਜਤਾਉਂਦੇ ਨੇ, ਇਹੋ ਜਿਹੇ ਵੀਰ ਸਾਡੇ ਲਈ ਪ੍ਰੇਰਨਾ ਸਰੋਤ ਨੇ ਤੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਇਸ ਢੰਗ ਦੇ ਨਾਲ ਇਹ ਸਾਡੇ ਸਾਰੇ ਸਿੱਖ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਨੇ ਔਰ ਗੁਰੂ ਪਾਤਸ਼ਾਹ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇੱਥੋਂ ਸਾਨੂੰ ਵੀ ਸਾਰੇ ਨੌਜਵਾਨਾਂ ਨੂੰ, ਸਿੱਖਾਂ ਨੂੰ ਪ੍ਰੇਰਨਾ ਮਿਲੇ ਔਰ ਅਸੀਂ ਵੀ ਗੁਰੂ ਦੀਆਂ ਬਖਸ਼ਿਸ਼ਾਂ ਤੇ ਮਾਣ ਕਰ ਸਕੀਏ। ਬਹੁਤ ਬਹੁਤ ਮੈਂ ਇਸ ਵੀਰ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਇੱਕ ਮੁਸਲਿਮ ਧਰਮ ਦੇ ਵਿੱਚ ਪੈਦਾ ਹੋਣ ਦੇ ਬਾਵਜੂਦ ਵੀ, ਔਰ ਮੁਸਲਿਮ ਵੀਰ ਵੀ ਬਹੁਤ ਸਾਰੇ ਹੋਰ ਵੀ, ਇਹ ਨਾ ਭੁਲੇਖਾ ਅਸੀਂ ਖਾ ਜਾਈਏ, ਸਿੱਖਾਂ ਤੇ ਮੁਸਲਮਾਨਾਂ ਦੀਆਂ ਵੈਸੇ ਵੀ ਬਹੁਤ ਜ਼ਿਆਦਾ ਸਾਂਝਾਂ ਰਹੀਆਂ ਨੇ। ਇਹ ਠੀਕ ਹੈ ਕਿ ਨੈਗੇਟਿਵਿਟੀ ਨੂੰ ਬਹੁਤ ਜ਼ਿਆਦਾ ਪ੍ਰਚਾਰ ਦਿੱਤਾ ਜਾਂਦਾ, ਲੇਕਿਨ ਸਾਡੀਆਂ ਬਹੁਤ ਸਾਂਝਾਂ ਪੀਰ ਬੁੱਧੂ ਸ਼ਾਹ ਤੋਂ ਲੈ ਕੇ ਬੜੀ ਲੰਮੀ ਹਿਸਟਰੀ ਹੈਗੀ ਗਨੀ ਖਾਨ ਨਬੀ ਖਾਨ ਹੋਰਾਂ ਦੀ ਕਿ ਕਿਵੇਂ ਅਸੀਂ ਕਰਦੇ ਰਹੇ ਹਾਂ, ਕਿੰਨੀਆਂ ਸਾਡੀਆਂ ਸਾਂਝਾਂ ਰਹੀਆਂ ਨੇ। ਗੁਰੂ ਪਾਤਸ਼ਾਹ ਦੇ ਮੌਕਿਆਂ ਤੋਂ ਬਾਅਦ ਦੇ ਵਿੱਚ ਵੀ ਸਾਡਾ ਪੋਜ਼ਿਟਿਵ ਪੱਖ ਵੀ ਬਹੁਤ ਰਿਹਾ। ਸੋ ਇਸ ਵੀਰ ਦਾ ਵੀ ਧੰਨਵਾਦ। ਇਹ ਮੈਂ ਖੁਸ਼ੀ ਮੈਨੂੰ ਬਹੁਤ ਹੋਈ ਇਹਨਾਂ ਦਾ ਬਹੁਤ ਇੱਕ ਪ੍ਰੋਪਰ ਢੰਗ ਨਾਲ ਜਿਵੇਂ ਇਹਨਾਂ ਨੇ ਦਸਤਾਰ ਸਜਾਈ ਹੋਈ ਆ, ਔਰ ਮੈਨੂੰ ਇਹ ਮਿਲੇ, ਮੈਂ ਕਿਹਾ ਵੀ ਦਸਤਾਰ ਬੜੀ ਸੋਹਣੀ ਆ, ਤੇ ਮੈਨੂੰ ਵੀਰਾਂ ਨੇ ਦੱਸਿਆ ਸੀਗਾ ਉਦੋਂ ਕਿ ਇਹ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਨੇ। ਮੈਨੂੰ ਇਹ ਖੁਸ਼ੀ ਹੋਈ ਵੀ ਦਸਤਾਰ ਨਾਲ ਮੁਹੱਬਤ ਕਰਦੇ ਨੇ ਔਰ ਗੁਰਬਾਣੀ ਨਾਲ ਵੀ ਇਹ ਜੁੜੇ ਹੋਏ ਨੇ। ਸੋ ਇਹ ਇੱਕ ਸਾਂਝ ਜਿਹੜੀ ਤੁਹਾਡੇ ਨਾਲ ਪਾਉਣੀ ਸੀ, ਕਿਉਂਕਿ ਅਸੀਂ ਨੈਗੇਟਿਵ ਹੀ ਹੋਏ ਪਏ ਹਾਂ ਅੱਜ ਵੀ ਸਾਰਾ ਕੁਝ ਗਲਤ ਹੋ ਰਿਹਾ। ਬਹੁਤ।